ਅਸੀਂ ਸਮੇਂ-ਸਮੇਂ ਤੇ ਵੱਖ-ਵੱਖ ਕਰੈਕਟਰਸ ਨਾਲ ਤੁਹਾਡੀ ਮੁਲਾਕਾਤ ਕਰਾਉਂਦੇ ਹਾਂ। ਅੱਜ ਦੇ ਪ੍ਰੋਗਰਾਮ ਵਿੱਚ ਸਾਡੇ ਮਹਿਮਾਨ ਨੇ ਕੇ ਕੌਰ ਅਤੇ ਇਹਨਾਂ ਨੇ ਇੱਕ ਤੋਂ ਵੱਧ ਨਾਂ ਰੱਖੇ ਹੋਏ ਨੇ। ਅੱਜ ਦੇ ਪ੍ਰੋਗਰਾਮ ਵਿੱਚ ਅਸੀਂ ਇਹਨਾਂ ਨਾਲ ਗੱਲਬਾਤ ਕਰਨ ਦਾ ਮਕਸਦ, ਕਿਉਂਕਿ ਟੋਰਾਂਟੋ ਤੇ ਆਸ-ਪਾਸ ਇਲਾਕੇ ਵਿੱਚ ਜਾਣਦੇ ਕਿ ਤੁਸੀਂ ਕਾਫੀ ਲੰਬੇ ਸਮੇਂ ਤੋਂ ਇਹਨਾਂ ਦੀ ਆਵਾਜ਼ ਨੂੰ ਸੁਣਦੇ ਆ ਰਹੇ ਹੋ ਅਤੇ ਇਹਨਾਂ ਨੂੰ ਬਹੁਤ ਘੱਟ ਲੋਕਾਂ ਨੇ ਵੇਖਿਆ ਤੇ ਨੰਬਰਸ ਆਫ ਮੈਨੂੰ ਪਰਿਵਾਰਾਂ ਦੇ, ਲੇਡੀਜ਼ ਦੇ, ਮਰਦਾਂ ਦੇ, ਖਾਸ ਕਰਕੇ ਟਰੱਕਿੰਗ ਇੰਡਸਟਰੀ ਨਾਲ ਸੰਬੰਧਿਤ ਟਰੱਕ ਡਰਾਈਵਰਾਂ ਦੇ ਫੋਨ ਆਏ ਕਿ ਤੁਸੀਂ ਇਹਨਾਂ ਨੂੰ ਟੈਲੀਵਿਜ਼ਨ ਤੇ ਲੈ ਕੇ ਆਓ। ਔਰ ਅਸੀਂ ਟਾਕ ਸ਼ੋਅ ਵੀ ਕੀਤਾ, ਤੁਸੀਂ ਵੇਖਣਾ ਚਾਹੁੰਦੇ ਤਾਂ ਸਾਨੂੰ ਨੰਬਰਸ ਆਫ ਕਾਲ ਆਏ, ਜੈਸੇ ਤੇ ਕੁਝ ਲੋਕਾਂ ਨੂੰ ਕਾਲ ਆਈ ਸੀ ਕਿ ਇਹਨਾਂ ਨੂੰ ਬਿਲਕੁਲ ਨਹੀਂ ਲੈ ਕੇ ਆਉਣਾ। ਅਸੀਂ ਕਿਹਾ ਕਿ ਕਿਉਂ ਨਹੀਂ? ਸੋ ਅੱਜ ਦੇ ਪ੍ਰੋਗਰਾਮ ਵਿੱਚ ਕੁਝ ਇਹ ਪਰੇਸ਼ਾਨ ਵੀ ਹੋਏ ਕੁਝ ਕਾਲਾਂ ਤੋਂ। ਪ੍ਰੋਗਰਾਮ ਵਿੱਚ ਸਭ ਤੋਂ ਪਹਿਲਾਂ ਤੁਹਾਡਾ ਨਾਮ ਬੜੇ ਨੇ ਵੈਸੇ, ਕੇ ਕੌਰ, ਅਤੇ ਇੱਕ ਨਾਂ ਤੁਹਾਡਾ ਹੋਰ ਵੀ ਹੈ, ਕੈਲੀ। ਹਾਂਜੀ।
ਹਾਂਜੀ।
ਤੁਹਾਨੂੰ ਜੀ ਆਇਆਂ ਭੈਣ ਜੀ।
Thank you ਤੁਹਾਡਾ ਵੀਰ ਜੀ।
ਅਸੀਂ ਤੁਹਾਨੂੰ 22 ਸਾਲ ਤੋਂ ਲੋਕ ਸੁਣਦੇ ਆ ਰਹੇ ਨੇ। ਤੁਸੀਂ ਕੈਨੇਡਾ 'ਚ ਕਿਹੜੇ ਸਾਲ 'ਚ ਆਏ?
ਮੈਂ ਵੀਰ ਜੀ ਇੱਥੇ 1990 ਦੀ ਆਈ ਹੋਈ ਹਾਂ।
ਅੱਛਾ, ਤੁਸੀਂ 1990 'ਚ ਪੰਜਾਬ ਵਿੱਚ ਸ਼ਾਦੀਸ਼ੁਦਾ ਸੀ?
ਹਾਂਜੀ।
ਤੇ ਤੁਹਾਡੇ ਪਤੀ ਪਰਮੇਸ਼ਰ ਵੀ ਨਾਲ ਆਏ?
ਨਹੀਂ ਜੀ, ਮੈਂ ਇਕੱਲੀ ਤੇ ਆਈ ਹਾਂ ਤੇ ਮੇਰਾ ਬੱਚਾ ਇੱਕ।
ਅੱਛਾ, ਉਹਨਾਂ ਨੂੰ ਛੱਡ ਕੇ ਆਏ ਜਾਂ?
ਬੱਚਾ ਨਹੀਂ, ਮੈਂ ਇੱਥੇ ਆ।
ਬੱਚਾ ਇੱਥੇ। ਤੇ ਤੁਹਾਡਾ ਹਸਬੰਡ ਫਿਰ ਇੰਡੀਆ 'ਚ ਕੀ ਕੰਮ ਕਰਦਾ?
ਉਹ ਪੁਲਿਸ ਅਫਸਰ ਆ।
ਹਾਂ, ਹਾਂ।
ਤੇ ਉਹ ਜਦੋਂ ਹੁਣ ਰੋਜ਼ ਸਵੇਰੇ ਉੱਠ ਕੇ ਵੀ ਤੁਹਾਨੂੰ ਪਤਾ ਹੀ ਆ ਪੁਲਿਸ ਵਾਲੇ ਕਿਹੜੀਆਂ ਉੱਥੇ ਸਵੇਰੇ ਉੱਠ ਕੇ ਪਾਠ ਕਰਦੇ ਆ, ਇਹੋ ਜਿਹੀਆਂ ਮਾਂ ਭੈਣ ਦੀਆਂ ਗਾਲਾਂ ਕੱਢਣੀਆਂ, ਜਦੋਂ ਫਰਕ ਕਰਨੀ ਛੱਡ ਕੇ ਖਹਿੜਾ ਤੇ ਇੱਥੇ ਕੈਨੇਡਾ ਜਾ ਕੇ।
ਅੱਛਾ, ਤੁਸੀਂ ਪੁਲਿਸ ਅਫਸਰ ਤੁਹਾਡਾ ਘਰ ਵਾਲਾ ਤਾਂ ਤੁਹਾਨੂੰ ਜਿਸ ਕਰਕੇ ਤੁਹਾਨੂੰ ਪਰੇਸ਼ਾਨ ਕਰਦਾ ਸੀ, ਤੁਸੀਂ ਛੱਡ ਕੇ ਇੱਥੇ ਆਏ।
ਹਾਂਜੀ, ਤੁਹਾਨੂੰ ਪਤਾ ਹੀ ਹੈ।
ਇੱਥੇ ਲੋਕ ਕਹਿੰਦੇ ਤੁਸੀਂ ਕੁਝ ਲੋਕਾਂ ਨੂੰ ਪਰੇਸ਼ਾਨ ਕਰਦੇ ਹੋ। ਕੀ ਇਹ ਸੱਚ ਹੈ?
ਨਹੀਂ ਵੀਰ ਜੀ, ਜੇ ਲੋਕੀ ਆਪ ਕਰਦੇ, ਜਿੱਦਾਂ ਹੁਣ ਰੇਡੀਓ ਤੇ, ਹੁਣ ਉਹ ਫੋਨ ਕਰਕੇ ਕਹਿੰਦੇ ਤੁਸੀਂ ਕਾਹਤੋਂ ਰੇਡੀਓ ਤੇ ਆਉਣੇ ਆ, ਤੇ ਕਾਹਤੋਂ ਤੁਸੀਂ ਟੀਵੀ ਤੇ ਜਾਣਾ, ਕਿਉਂਕਿ ਉਹ ਟੀਵੀ ਤੇ ਜਾਣਾ, ਇਹ ਫੋਨ ਕਰ ਕਰਕੇ ਉਹਨਾਂ ਨੇ ਬਹੁਤ ਜ਼ਿਆਦਾ ਬੋਦਰ ਕੀਤਾ ਤੇ ਫਿਰ ਮੈਂ ਜਿਹੜਾ ਹੈਗਾ ਰਿੰਗ ਬੰਦ ਕਰਕੇ ਤੇ ਰੱਖ ਜਾਣਾ।
ਅੱਛਾ, ਤੁਸੀਂ 1992 ਚ, 93 ਚ ਆਏ?
90 ਚ।
90 ਚ ਆਏ।
ਹਾਂਜੀ।
ਤਾਂ ਇੰਨੇ ਸਾਲ ਹੋ ਗਏ ਨੇ ਇੱਥੇ ਰਹਿੰਦਿਆਂ ਨੂੰ, ਕੋਈ ਕੰਮ ਕਾਰ ਵੀ ਕਰਦੇ ਜਾਂ ਤੁਸੀਂ ਵਿਹਲੇ ਰਹਿੰਦੇ ਹੋ?
ਹਾਂਜੀ, ਨਹੀਂ, ਮੈਂ ਵਿਹਲੀ ਰਹਿੰਦੀ, ਮੈਂ ਨਹੀਂ ਕੰਮ ਕਰਦੀ ਕੋਈ।
ਤੇ ਤੁਸੀਂ
ਬਸ ਆਹ ਰੇਡੀਓ ਤੇ ਤੁਹਾਡੇ ਤੇ ਬੋਲ ਲਿਆ, ਤੇ ਜੇ ਕਿਸੇ ਨੇ ਹੋਇਆ ਤਾਂ ਉਹਨਾਂ ਪੰਗਾ ਲੈ ਲਿਆ, ਟਰਬਲ ਲੈ ਲਈ।
ਸੋ ਤੁਸੀਂ ਟਰਬਲ ਕਿਉਂ ਲੈਂਦੇ ਹੋ? ਕਿ ਤੁਹਾਨੂੰ ਸ਼ੌਕ ਹੈ ਲੋਕਾਂ ਦੇ ਲੜਨ ਦਾ ਨਾਲ, ਬੰਦਿਆਂ ਨਾਲ? ਤੁਸੀਂ ਖਾਸ ਕਰਕੇ ਜਿਹੜੇ ਟਰੱਕਿੰਗ ਇੰਡਸਟਰੀ ਨਾਲ ਸਾਡੇ ਭਰਾ ਨੇ, ਉਹਨਾਂ ਨਾਲ ਕਈ ਵਾਰ ਤੁਸੀਂ ਪੰਗਾ ਲੈਂਦੇ, ਪੰਗਾ ਕਹਿੰਦੇ ਚੰਗਾ ਨਹੀਂ ਹੁੰਦਾ।
ਨਹੀਂ।
ਪਰ ਤੁਸੀਂ ਇੱਕ ਔਰਤ ਹੋ ਕੇ ਤੁਸੀਂ ਲੋਕਾਂ ਨਾਲ ਲੜਦੇ ਕਿਉਂ ਰਹਿੰਦੇ ਵੈਸੇ?
ਨਹੀਂ।
ਤੁਹਾਡੇ ਕਰੈਕਟਰ ਕਿਉਂ ਇਸ ਤਰ੍ਹਾਂ ਵੈਸੇ?
ਨਹੀਂ ਤੇ ਵੀਰ ਜੀ, ਜਦੋਂ ਹੁਣ ਉਹ ਆਪ ਫੋਨ ਕਰਕੇ ਬੋਦਰ ਕਰਦੇ ਆ।
ਕੀ ਕਹਿੰਦੇ ਤੁਹਾਨੂੰ ਵੈਸੇ?
ਇਹ ਕਹਿੰਦੇ ਤੁਸੀਂ ਹਾਂਜੀ, ਗਲਤ ਵੀ ਬੋਲਦੇ ਆ ਤੇ ਏਦਾਂ ਵੀ ਕਹਿੰਦੇ ਤੂੰ ਬਾਸੀ ਦੇ ਰੇਡੀਓ ਤੇ ਬੋਲਣੋਂ ਹਟ ਜਾ, ਟੀਵੀ ਤੇ ਤੂੰ ਕੀ ਕਰਨ ਨੂੰ ਜਾਣਾ?
ਕੁਝ ਗਲਤ ਸ਼ਬਦ ਵਰਤਦੇ ਨੇ?
ਤੇ ਉਹ ਕਿਸੇ ਦੇ ਘਰ ਫੋਨ ਕਰਕੇ ਜਦੋਂ ਕਿਸੇ ਨੇ ਗਲਤ ਬੋਲਣਾ ਤਾਂ ਫਿਰ ਤੁਸੀਂ ਅਗਲੇ ਨੂੰ ਗਲਤ ਹੀ ਬੋਲਣਾ।
ਤੇ ਤੁਸੀਂ ਬਿਲਕੁਲ ਨਹੀਂ ਇੱਥੇ ਕੰਮ ਕੀਤਾ?
ਨਹੀਂ।
ਨਾ ਹੀ ਕਰਨਾ?
ਨਹੀਂ ਵੀਰ ਜੀ।
ਕਾਰਨ ਕਿ ਤੁਸੀਂ ਵਿਹਲੇ ਫਿਰ ਕਿਵੇਂ ਆਪਣੇ ਆਪ ਨੂੰ ਫਿਟ ਰੱਖਦੇ ਹੋ? ਹਾਂਜੀ, ਤੁਹਾਡੀ ਬਾਡੀ ਬੜੀ ਫਿਟ ਹੈ, ਬਾਈ ਦ ਵੇ।
ਮੈਂ ਵੀਰ ਜੀ ਘਰ, ਮੈਂ ਜਿਹੜਾ ਹੈਗਾ ਘਰ ਮੈਂ ਬਾਹਲਾ ਮੈਂ ਸੌਂਦੀ ਨਹੀਂ ਗੀ। ਤੇ ਰੰਗ ਬਰੰਗੀਆਂ ਕੈਸਟਾਂ ਲਾ ਕੇ ਤੇ ਡਾਂਸ ਕਰਦੀ ਹਾਂ।
ਅੱਛਾ, ਡਾਂਸ ਕਰਦੇ ਸੀ?
ਹਾਂਜੀ, ਮੈਂ ਨੱਚਦੀ ਨਹੀਂ ਦੂਏ ਤਰ੍ਹਾਂ, ਮੈਂ ਡਾਂਸ ਕਰਦੀ ਰੰਗ ਬਰੰਗੀਆਂ ਸੀੜੀਆਂ ਲਾ ਕੇ ਤੇ
ਉਹਦੇ ਨਾਲ ਤੁਹਾਡੀ ਫਿਰ ਇੱਕ ਤੁਹਾਡੀ ਐਕਸਰਸਾਈਜ਼ ਹੁੰਦੀ ਹੈ।
ਹਾਂਜੀ।
ਗਾਣੇ ਤੁਸੀਂ ਡਾਂਸ ਕਰਦੇ ਹੋ?
ਹਾਂਜੀ।
ਪੰਜਾਬੀ ਗਾਣੇ ਤੇ ਕਰਦੇ ਹੋ?
ਹਾਂਜੀ।
ਤੁਹਾਨੂੰ ਇੰਗਲਿਸ਼ ਵੀ ਆਉਂਦੀ ਬੋਲਣੀ?
ਹਾਂਜੀ, ਇੰਗਲਿਸ਼ ਵੀ ਆਉਂਦੀ ਆ ਤੇ ਅਰਬਿਕ ਲੈਂਗੁਏਜ ਵੀ ਸਿੱਖੀ ਹੋਈ ਆ।
ਤੇ ਤੁਹਾਡਾ ਜਿਹੜਾ ਪਹਿਰਾਵਾ ਹੈ ਰੋਜ਼ਾਨਾ ਜ਼ਿੰਦਗੀ ਦਾ, ਤੁਸੀਂ ਸੂਟ ਪਾਉਂਦੇ ਹੋ, ਸਾੜੀਆਂ ਪਾਉਂਦੇ ਹੋ ਜਾਂ ਫਿਰ ਇੰਗਲਿਸ਼ ਵੀ ਪਾਉਂਦੇ ਹੋ ਆਪਣਾ?
ਵੀਰ ਜੀ, ਤੁਸੀਂ ਤਾਂ ਏਦਾਂ ਇੰਟਰਵਿਊ ਲੈਂਦੇ ਜਿੱਦਾਂ ਮੇਰੇ ਨਾਲ ਵਿਆਹ ਕਰਾਉਣਾ ਹੁੰਦਾ।
ਕਿਉਂਕਿ ਇਹਨਾਂ ਦਾ ਇੱਕ ਵੱਖਰਾ ਕਰੈਕਟਰ ਹੈ, ਜਿਸ ਕਰਕੇ ਸਾਡੀਆਂ ਭੈਣਾਂ ਨੂੰ ਵਿਖਾਉਣਾ ਚਾਹੁੰਦਾ ਸੀ ਕਿ ਇਹ ਕੈਲੀ ਜੀ, ਇਹਨਾਂ ਦਾ ਨਾਂ ਕੇ ਕੌਰ ਵੀ ਹੈ। ਤੇ ਤੁਸੀਂ ਆਂਢ ਗੁਆਂਢ ਦੇ ਵਿੱਚ ਤੁਹਾਡਾ ਜਿਹੜਾ ਰਿਲੇਸ਼ਨ ਹੈ, ਰਿਸ਼ਤਾ ਜਿਹੜਾ ਹੈ, ਮੈਨੂੰ ਪਤਾ ਲੱਗਾ ਹੈ ਕਿ ਤੁਸੀਂ ਅਕਸਰ ਐਲੀਵੇਟਰ ਚੜ੍ਹਨ ਵਾਲੇ ਲੋਕਾਂ ਨੂੰ ਵੀ ਪਰੇਸ਼ਾਨ ਕਰਦੇ ਹੋ, ਕਈ ਵਾਰ ਖੁਦ ਵੀ ਆਪ ਪਰੇਸ਼ਾਨ ਹੁੰਦੇ ਹੋ। ਇਹ ਤੁਸੀਂ ਇਸ ਪਰੇਸ਼ਾਨੀ ਦੀ ਹਾਲਤ ਵਿੱਚ ਕਿਉਂ ਹੋ ਵੈਸੇ? ਤੁਸੀਂ ਲੋਕਾਂ ਨੂੰ ਪਰੇਸ਼ਾਨ ਕਿਉਂ ਕਰਦੇ ਹੋ, ਜਿਹੜੇ ਆਂਢ ਗੁਆਂਢ ਦੇ ਵਸਣ ਵਾਲੇ ਲੋਕ ਨੇ?
ਨਹੀਂ ਵੀਰ ਜੀ, ਮੇਰੀ ਫਲੋਰ ਤੇ ਮੇਰੀਆਂ ਅਰਬੀ ਵੀ ਹੈਗੀਆਂ, ਚੀਨਣਾਂ ਵੀ ਹੈਗੀਆਂ ਤੇ ਮੇਰਾ ਉਹਨਾਂ ਨਾਲ ਬਹੁਤ ਪਿਆਰ ਆ। ਬੜਾ ਛੇਤੀ ਕਿਤੇ ਜਿੱਦਾਂ ਹੁਣ ਪੰਜਾਬਣਾਂ ਜਦੋਂ ਕੋਈ ਕੈਨੇਡੀਅਨ ਡਰੈਸ ਪਾਈ ਆ, ਕੋਈ ਨਾ ਕੋਈ ਗੱਲ ਕਰਦੀਆਂ ਤੇ ਇਹ ਜਿਹੜਾ ਹੈਗਾ ਤੇ ਉਹਨਾਂ ਨੇ ਉੱਥੇ ਮੈਨੂੰ ਵੀ ਬੋਦਰ ਕੀਤਾ ਸੀ ਵੀ ਕੈਨੇਡੀਅਨ ਡਰੈਸ ਨਾ ਪਾ।
ਤੇ ਤੁਸੀਂ ਕੈਨੇਡੀਅਨ ਡਰੈਸ ਪਾਉਣ ਦੇ ਸ਼ੌਕ ਰੱਖਦੇ ਹੋ?
ਹਾਂਜੀ।
ਤੁਸੀਂ ਧਾਰਮਿਕ ਸਥਾਨਾਂ ਤੇ ਨਤਮਸਤਕ ਹੁੰਦੇ ਹੋ, ਗੁਰੂ ਘਰ ਜਾਂਦੇ?
ਮੈਂ ਵੀਰ ਜੀ ਚਰਚ ਜਾਂਦੀ।
ਗੁਰੂ ਘਰ ਨਹੀਂ ਜਾਂਦੇ?
ਨਹੀਂ।
ਕਿਉਂ?
ਉੱਥੇ ਵੀਰ ਜੀ ਰੱਬ ਦਾ ਨਾਂ ਤਾਂ ਲੈਂਦੀਆਂ ਨਹੀਂ। ਉੱਥੇ ਵੀ ਮੁੜ ਕੇ ਜਿਹੜਾ ਹੈਗਾ ਉਹ ਗੱਲਾਂ ਕਰੀ ਜਾਂਦੀਆਂ। ਜੇ ਹੁਣ ਕੀਰਤਨ ਦਰਬਾਰ ਹੋਇਆ ਤਾਂ ਉਹ 'ਚ ਵੀ ਮਗਰ ਮਗਰ ਗੱਲਾਂ ਕਰਦੀਆਂ ਨੇ, ਤੁਰੇ ਜਾਣਾ ਤੇ ਜਿਹੜਾ ਜਾਣਾ ਤੇ ਮਗਰ ਮਗਰ ਵਾਹਿਗੁਰੂ ਦਾ ਨਾਂ ਲੈਂਦੇ ਆ ਤੇ ਮੈਂ ਨਹੀਂ ਲਾਈਕ ਕਰਦੀ।
ਨਹੀਂ, ਨਹੀਂ, ਉਹ ਲੋਕ ਕਰਨ ਵੱਖਰੀ ਗੱਲ ਹੈ, ਪਰ ਤੁਸੀਂ ਇੱਕ ਸਿੱਖ ਘਰਾਣੇ ਵਿੱਚ ਜਨਮ ਲਿਆ, ਇਹ ਤੁਹਾਨੂੰ ਗੁਰੂ ਘਰ ਜਾਣਾ ਚਾਹੀਦਾ। ਔਰ ਅੱਜ ਜਾਣ ਤੋਂ ਪਹਿਲਾਂ ਮੈਨੂੰ ਪ੍ਰਣ ਕਰੋ ਕਿ ਤੁਸੀਂ ਗੁਰੂ ਘਰ ਜ਼ਰੂਰ ਜਾਇਆ।
ਮੈਂ ਨਹੀਂ ਜਾਣਾ ਵੀਰ ਜੀ।
ਇਸ ਤਰ੍ਹਾਂ ਨਾ
ਤੁਸੀਂ ਪੁਲਿਸ ਅਫਸਰ ਵੀ ਮੇਰੇ ਤੇ, ਤੁਸੀਂ ਵੀ ਲੱਗੇ ਪੁਲਿਸ ਥਾਣੇਦਾਰਾਂ ਨੂੰ ਰੋਹਬ ਪਾਉਣ।
ਨਹੀਂ, ਨਹੀਂ, ਮੈਂ
ਨਹੀਂ, ਗੁਰਦੁਆਰੇ ਰੱਬ ਬੈਠਾ, I don't like do that, okay, don't talk too much.
<laughs> ਸੋ ਖੈਰ, ਇਹਨਾਂ ਦਾ ਆਪਣਾ ਕਰੈਕਟਰ ਹੈ ਔਰ ਮੇਰੀ ਜ਼ਿੰਦਗੀ ਵਿੱਚ ਇਹਨਾਂ ਨੂੰ ਲਿਆਉਣ ਦਾ ਮਕਸਦ ਇਹ ਸੀ ਕਿ ਬਹੁਤ ਸਾਰੀਆਂ ਭੈਣਾਂ ਇਹਨਾਂ ਨੂੰ ਵੇਖਣਾ ਚਾਹੁੰਦੀਆਂ ਸੀਗੀਆਂ ਔਰ ਗੁਰੂ ਘਰ ਨਤਮਸਤਕ ਹੋਣਾ ਜ਼ਿੰਦਗੀ ਵਿੱਚ ਬਹੁਤ ਸਾਰੀ ਕਈ ਵਾਰੀ ਮਾਨਸਿਕ ਸੰਤੁਲਨ ਜੋ ਔਰਤਾਂ ਜਾਂ ਮਰਦ ਗਵਾ ਬੈਠਦੇ ਨੇ, ਉਹ ਉਹਨਾਂ ਨੂੰ ਵਾਪਸ ਮਿਲਦਾ, ਸ਼ਾਂਤੀ ਮਿਲ ਜਾਂਦੀ ਹੈ। ਮੇਰੇ ਖਿਆਲ ਨਾਲ ਲੱਗਦਾ ਹੈ ਕਿ ਤੁਸੀਂ ਜ਼ਿੰਦਗੀ ਵਿੱਚ ਗੁਰੂ ਘਰ ਤੋਂ ਬਹੁਤ ਦੂਰ ਹੋ ਤੇ ਕਈ ਪਰੇਸ਼ਾਨੀਆਂ ਦਾ ਸਾਹਮਣਾ ਤਾਂ ਮੇਰੇ ਖਿਆਲ ਸ਼ਾਇਦ ਕਰ ਰਹੇ ਹੋਵੋ। ਗੱਲ ਵੱਖਰੀ ਹੈ, ਮੈਂ ਬਹੁਤੀ ਨਹੀਂ ਪੁੱਛਣਾ ਚਾਹੁੰਦਾ। ਅੰਤ ਵਿੱਚ ਤੁਸੀਂ ਕੀ ਕਹਿਣਾ ਚਾਹੁੰਦੇ ਹੋ?
ਮੈਂ ਤੇ ਵੀਰ ਜੀ ਘਰ ਸਵੇਰੇ ਸ਼ਾਮ ਬਾਣੀ ਲਾਉਂਦੀ ਹਾਂ।
ਚੰਗੀ ਗੱਲ ਹੈ।
ਹਾਂਜੀ, ਸਵੇਰੇ ਉੱਠ ਹਾਂਜੀ, ਬਾਣੀ ਲਾਈ ਦੀ ਆ, ਕੀਰਤਨ ਰਾਗੀ ਢਾਡੀ ਤੇ ਉਹ ਵੀ ਸੁਣੀ ਦੀ।
ਗੁਰੂ ਘਰ ਵੀ ਜਾਇਆ ਕਰੋ। ਤੇ ਤੁਹਾਨੂੰ ਲੋਕ ਜਿਹੜੇ ਪਰੇਸ਼ਾਨ ਕਰਨ ਵਾਲੇ ਕੌਣ ਨੇ, ਮਰਦ ਨੇ ਜਾਂ ਔਰਤਾਂ ਨੇ ਫੋਨ ਤੇ?
ਵੀਰ ਜੀ, ਮਰਦ ਜ਼ਿਆਦਾ।
ਮਰਦ ਜ਼ਿਆਦਾ।
ਮਰਦ ਬਹੁਤ ਜ਼ਿਆਦਾ ਵੱਧ ਘੱਟ ਏਦਾਂ ਬੋਲਦੇ ਜਿਹੜੀਆਂ ਉਹਨਾਂ ਦੀਆਂ ਗੱਲਾਂ।
ਸਵੇਰ ਨੂੰ, ਸ਼ਾਮ ਨੂੰ, ਦੁਪਹਿਰ ਨੂੰ?
ਹਾਂਜੀ।
ਇਹ ਕੌਣ ਲੋਕ ਨੇ ਵੈਸੇ? ਘਰਾਂ ਚੋਂ ਆਉਂਦੇ ਨੇ ਫੋਨ ਜਾਂ?
ਨਹੀਂ, ਪ੍ਰਾਈਵੇਟ ਕਾਲਰ ਫੋਨ ਕਰਦੇ ਆ।
ਕਹਿੰਦੇ ਕੀ, ਕਿੰਨੀ ਕੁ ਉਮਰ ਦੇ ਲੋਕ ਤੁਹਾਨੂੰ ਪਤਾ ਲੱਗਦਾ?
ਯੰਗ ਜਿਹੇ ਮੁੰਡੇ ਆ, ਬਹੁਤ ਜ਼ਿਆਦਾ ਗਲਤ ਬੋਲਦੇ ਆ ਤੇ ਪਰ ਜੇ ਉਹ ਸੁਣਦੇ ਆ ਨਾ, ਉਹਨਾਂ ਨੂੰ ਇਹ ਦੇਖਣਾ ਚਾਹੀਦਾ, ਜੇ ਉਹਨਾਂ ਦੇ ਘਰ ਸਾਰੀ ਫੈਮਿਲੀ ਹੈਗੀ, ਫੇਰ ਨਾ ਉਹ ਕਿਸੇ ਦੀ ਮਾਂ ਭੈਣ ਨੂੰ ਫੋਨ ਆਪ ਕਰਕੇ ਤੰਗ ਨਾ ਕਰਨ।
ਤੇ ਤੁਸੀਂ ਅੱਜ ਦੇ ਪ੍ਰੋਗਰਾਮ ਵਿੱਚ ਇਹ ਵੀ ਸੰਦੇਸ਼ ਦੇਣਾ ਚਾਹੁੰਦੇ ਕਿ ਭਾਈ ਤੁਹਾਨੂੰ ਕੋਈ ਤੰਗ ਨਾ ਕਰੇ।
ਹਾਂਜੀ।
ਤੇ ਤੁਸੀਂ ਵੀ ਨਾ ਕਿਸੇ ਨੂੰ ਕਰੋ।
ਨਹੀਂ, ਮੈਂ ਨਹੀਂ ਕਿਸੇ ਨੂੰ ਤੰਗ ਕਰਦੀ। ਬਾਕੀ ਵੀਰ ਜੀ, ਮੈਂ ਜਿੰਨਾ ਚਿਰ ਮੇਰੀ ਜ਼ਿੰਦਗੀ ਆ, ਇੱਕ ਮੈਂ ਤੁਹਾਡਾ ਰੇਡੀਓ ਤੇ ਸੁਣਨਾ ਹੀ ਸੁਣਨਾ, ਤੇ ਰੇਡੀਓ ਤੇ ਵੀ ਆਉਣਾ ਤੇ ਟੀਵੀ ਤੇ ਵੀ ਆਉਣਾ। ਤੇ ਬਾਕੀ ਇੱਕ ਮਿਸਟਰ ਢੱਡਰੀਆਂ ਵਾਲਾ।
ਜੱਸੀ ਢੱਡਰੀਆਂ।
ਜੱਸੀ ਢੱਡਰੀਆਂ ਮੁੰਡਾ ਆ, ਤੇ ਮੈਂ ਉਹਦੀਆਂ ਵੀ ਗੱਲਾਂ ਬਾਤਾਂ ਸੁਣੀਆਂ, ਮੈਂ ਉਹਨੂੰ ਲਾਈਕ ਕਰਦੀ ਆ, ਤੇ ਜੇ ਉਹਦੀ ਮਰਜ਼ੀ ਹੋਊ ਤਾਂ ਉਹ ਵੀ ਟੀਵੀ ਤੇ ਲੈ ਤੇ ਰੇਡੀਓ ਤੇ, ਤੇ ਮੈਂ ਰੇਡੀਓ ਤੇ ਵੀ ਬੋਲਾਂ।
ਉਹ ਵੀ ਪਸੰਦ ਕਰਦੇ। ਆਈ ਸੀ, ਮਿਹਰਬਾਨੀ, ਬਹੁਤ ਬਹੁਤ ਸ਼ੁਕਰੀਆ।
Thank you ਵੀਰ ਜੀ।
ਹਾਂਜੀ। ਸੋ ਤੁਹਾਡਾ ਨਾਮ ਕੈਲੀ ਕਹੀਏ ਜਾਂ ਕੇ ਕੌਰ ਕਹੀਏ?
ਉਹ ਤੁਹਾਡੀ ਚੁਆਇਸ ਹੈ, ਜਿੱਦਾਂ ਤੁਸੀਂ ਕਹਿਣਾ। ਤਾਂ ਤੁਸੀਂ ਏਦਾਂ ਇਮਤਿਹਾਨ ਅਗਲੇ ਕੋਲ ਤੇ ਰੇਡੀਓ ਤੇ ਵੀ ਤੁਸੀਂ ਏਦਾਂ ਬਾਸੀ ਸਾਹਿਬ ਜੀ ਕਰਦੇ ਆ, ਅਗਲੇ ਕੋਲ ਏਦਾਂ ਤੇ ਗੱਲਾਂ ਪੁੱਛਦੇ ਬੁੜੀਆਂ ਨੂੰ ਜਿੱਦਾਂ ਜੱਜ ਲੱਗੇ ਹੁੰਦੇ ਆ। ਹੈਂ?
ਮਿਹਰਬਾਨੀ ਜੀ।
ਓਕੇ, thank you ਵੀਰ ਜੀ।